ਸਿੱਧਾਂ ਨੇ ਇਹੀ ਸਵਾਲ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰੱਖਿਆ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ। ਮਹਾਰਾਜ, ਸੰਸਾਰ ਸਾਗਰ ਹੈ, ਇਹਦੇ ਵਿੱਚ ਕਾਮ ਦੀਆਂ, ਕ੍ਰੋਧ ਦੀਆਂ, ਲੋਭ ਦੀਆਂ, ਮੋਹ ਦੀਆਂ, ਹੰਕਾਰ ਦੀਆਂ ਲਹਿਰਾਂ ਹਨ ਜਿਹੜੀਆਂ ਬੰਦੇ ਨੂੰ ਡੋਬਦੀਆਂ ਹਨ। ਕਿਵੇਂ ਪਾਰ ਲੰਘਿਆ ਜਾਵੇ? ਪਾਤਸ਼ਾਹ ਆਖਣ ਲੱਗੇ, ਉਹਨਾਂ ਆਖਿਆ, ਦੁਨੀਆ ਸਾਗਰ ਦੁੱਤਰ ਕਹੀਐ, ਕਿਉ ਕਰ ਪਾਈਐ ਪਾਰੋ। ਚਰਪਟ ਬੋਲੇ ਅਉਧੂ ਨਾਨਕ ਦੇਹੋ ਸੱਚਾ ਵਿਚਾਰੋ। ਚਰਪਟ ਨਾਥ ਨੇ ਬੇਨਤੀ ਕੀਤੀ। ਪਾਤਸ਼ਾਹ ਆਖਣ ਲੱਗੇ, ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨੈਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਜਿਸ ਤਰ੍ਹਾਂ ਕਮਲ ਰਹਿੰਦਾ ਪਾਣੀ ਦੇ ਵਿੱਚ ਹੈ, ਪਰ ਉਹਦੀਆਂ ਪੰਖੜੀਆਂ ਨਹੀਂ ਭਿੱਜਦੀਆਂ ਹਨ, ਨਿਰਲੇਪ ਰਹਿੰਦਾ ਹੈ। ਮੁਰਗਾਬੀ ਰਹਿੰਦੀ ਹੈ ਪਾਣੀ ਦੇ ਵਿੱਚ, ਪਰ ਉਹਦੇ ਖੰਭ ਨਹੀਂ ਭਿੱਜਦੇ ਹਨ, ਨਿਰਲੇਪ ਰਹਿੰਦੀ ਹੈ। ਇਸੇ ਤਰ੍ਹਾਂ ਗੁਰਮੁਖ ਵੀ ਸੰਸਾਰ ਦੇ ਵਿੱਚ ਰਹਿੰਦੇ ਹਨ, ਪਰ ਨਿਰਲੇਪ ਰਹਿੰਦੇ ਹਨ। ਧੰਨ ਗੁਰੂ ਅਰਜਨ ਸਾਹਿਬ ਜੀ ਦੇ ਵੀ ਆਪਾਂ ਬਚਨ ਪੜ੍ਹਦੇ ਹਾਂ, ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕਉ ਸੋਖ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ। ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋ ਖੋਦੈ ਕੋ ਚੰਦਨ ਲੇਪ। ਬ੍ਰਹਮ ਗਿਆਨੀ ਕਾ ਇਹ ਗੁਨਾਓ, ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ। ਇਹ ਸਾਰੇ ਗੁਰਮੁਖ ਦੇ ਮਹਾਂਪੁਰਸ਼ ਦੇ ਲੱਛਣ ਦੱਸੇ ਹਨ, ਜੁੜੀ ਹੋਈ ਆਤਮਾ ਦੇ ਲੱਛਣ ਦੱਸੇ ਹਨ, ਗੁਣ ਦੱਸੇ ਹਨ। ਜਿਸ ਵਕਤ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਹਰਗੋਬਿੰਦਪੁਰ ਸਾਹਿਬ ਵਿਖੇ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ।
ਸੰਗਤਾਂ ਦੀ ਸਹੂਲਤ ਵਾਸਤੇ ਕੰਧ ਕਰਵਾ ਰਹੇ ਸਨ, ਮਕਾਨ ਬਣਵਾ ਰਹੇ ਸਨ। ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਸਤਿਗੁਰਾਂ ਨੇ ਆਪਣੇ ਹੱਥੀਂ ਹਰਗੋਬਿੰਦਪੁਰ ਸਾਹਿਬ ਵਿਖੇ ਇੱਕ ਮਸੀਤ ਵੀ ਬਣਵਾ ਕੇ ਦਿੱਤੀ। ਸਤਿਗੁਰਾਂ ਦਾ ਘਰ ਕਿੰਨਾ ਸਰਬ ਸਾਂਝੀਵਾਲਤਾ ਦਾ ਘਰ ਹੈ। ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕਈਆਂ ਨੇ ਸਵਾਲ ਵੀ ਰੱਖਿਆ ਸੀ ਛੇਵੇਂ ਪਾਤਸ਼ਾਹ ਜੀ ਦੇ, ਮਹਾਰਾਜ ਤੁਹਾਡਾ ਧਰਮ ਚੰਗਾ ਹੈ ਕਿ ਹਿੰਦੂ ਚੰਗਾ ਹੈ ਕਿ ਮੁਸਲਮਾਨ ਚੰਗਾ ਹੈ, ਕਿਹੜਾ ਚੰਗਾ ਹੈ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫਿਰ ਬਾਬਾ ਕਬੀਰ ਜੀ ਦਾ ਸ਼ਬਦ ਉਚਾਰਨ ਕਰਕੇ ਸੁਣਾਇਆ। ਇਹ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ। ਪਾਤਸ਼ਾਹ ਆਖਣ ਲੱਗੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਰਿਆਂ ਦੇ ਵਿੱਚ ਪਰਮਾਤਮਾ ਦਾ ਹੀ ਨੂਰ ਹੈ। ਕੋਈ ਰਾਮ ਰਾਮ ਜਪਦਾ ਹੈ, ਕੋਈ ਅੱਲਾ ਅੱਲਾ ਜਪਦਾ ਹੈ, ਸਿੱਖ ਵਾਹਿਗੁਰੂ ਵਾਹਿਗੁਰੂ ਜਪਦੇ ਹਨ, ਸਾਰੇ ਪਰਮਾਤਮਾ ਦੇ ਹੀ ਨਾਮ ਹਨ। ਸੰਤ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਮਹਾਂਪੁਰਸ਼ਾਂ ਦੇ ਕੋਲ ਇੱਕ ਮੁਸਲਮਾਨ ਨੇ ਬੇਨਤੀ ਕੀਤੀ, ਅੱਲਾ ਵਾਲਿਓ ਮੇਰੇ ਤੇ ਰਹਿਮ ਕਰੋ। ਅੱਲਾ ਵਾਲੇ ਸਾਰਿਆਂ ਦੇ ਸਾਂਝੇ ਹੁੰਦੇ ਹਨ, ਕਿਸੇ ਇੱਕ ਦੇ ਨਹੀਂ ਹੁੰਦੇ ਹਨ। ਹੁਣ ਸੂਰਜ ਕੋਈ ਇੱਕ ਦਾ ਥੋੜ੍ਹੀ ਹੈ, ਸਾਰਿਆਂ ਦਾ ਹੀ ਹੈ, ਸਾਰਿਆਂ ਦੇ ਘਰਾਂ ਦੇ ਵਿੱਚ ਰੌਸ਼ਨੀ ਭੇਜਦਾ ਹੈ। ਆਖਣ ਲੱਗੇ, ਮੇਰਾ ਮਨ ਨਹੀਂ ਨਿਰਮਲ ਹੋ ਰਿਹਾ ਹੈ, ਕੋਈ ਮੇਰੇ ਤੇ ਕਿਰਪਾ ਕਰੋ, ਤਰਸ ਕਰੋ, ਮੈਂ ਆਪਣੇ ਮਨ ਤੋਂ ਬੜਾ ਦੁਖੀ ਹਾਂ, ਮੇਰੇ ਮਨ ਦੇ ਵਿੱਚ ਬੜੀ ਮੈਲ ਹੈ, ਨਿਕਲ ਨਹੀਂ ਰਹੀ ਹੈ। ਬਚਨ ਆਪਾਂ ਪੜ੍ਹਦੇ ਹਾਂ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਇਹ ਮੈਲ ਜਾ ਸਕਦੀ ਹੈ, ਇੱਕੋ ਹੀ ਸਾਧਨ ਹੈ, ਉਹ ਹੈ Naam Jap, ਪਰਮੇਸ਼ਰ ਦੇ ਨਾਮ ਦੁਆਰਾ, ਬਾਣੀ ਦੁਆਰਾ।
ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਵੀ ਬਚਨ ਆਉਂਦੇ ਹਨ, ਪਾਣੀ ਲਾ ਲਾ ਧੋਤਾ ਕੋਲਾ, ਦੁੱਧ ਦਹੀਂ ਵਿੱਚ ਪਾਇਆ, ਖੁੰਬੇ ਚਾੜ ਰੰਗਣ ਪੀ ਧਰਿਆ, ਰੰਗ ਨਾ ਉਸ ਵਟਾਇਆ। ਵਿਛੜ ਕੇ ਕਾਲਖ ਜੋ ਆਈ, ਬਿਨ ਮਿਲਿਆ ਨਹੀਂ ਲਹਿੰਦੀ। ਅੰਗ ਅਗ ਲਾ ਕੇ ਵੇਖੋ ਉਸਨੂੰ, ਚੜ੍ਹਦਾ ਰੂਪ ਸਵਾਇਆ। ਕਹਿੰਦੇ ਦੁੱਧ ਨਾਲ, ਦਹੀਂ ਨਾਲ, ਕਿਸੇ ਤਰੀਕੇ ਦੇ ਨਾਲ ਕੋਲਾ ਜਿਹੜਾ ਹੈ ਉਹਦੀ ਮੈਲ ਨਹੀਂ ਲੱਥਦੀ, ਕਾਲਖ ਨਹੀਂ ਜਾਂਦੀ ਹੈ। ਅੱਗ ਵਿੱਚ ਪਾਓ ਫੇਰ ਲੱਥਦੀ ਹੈ। ਇਹ ਭਜਨ ਦੀ ਅਗਨੀ ਦੇ ਨਾਲ, ਜਪ ਤਪ ਦੀ ਅਗਨੀ ਦੇ ਨਾਲ, Naam Jap ਦੇ ਨਾਲ ਇਹ ਮੈਲ ਲੱਥਦੀ ਹੈ। ਜਿਵੇਂ ਜਿਵੇਂ ਬੰਦਾ Naam Jap ਕਰਦਾ ਹੈ, ਤਿਵੇਂ ਤਿਵੇਂ ਮੈਲ ਨਿਕਲਦੀ ਹੈ। ਮਹਾਂਪੁਰਸ਼ਾਂ ਨੇ ਆਖਿਆ ਕਿ ਸਾਰੇ ਧਰਮ ਚੰਗੇ ਹਨ, ਸਾਰੇ ਪਰਮੇਸ਼ਰ ਦੇ ਨਾਮ ਚੰਗੇ ਹਨ, ਨਾਮ ਦੇ ਵਿੱਚ ਕੋਈ ਨੁਕਸ ਨਹੀਂ, ਗੁਰੂ ਦੇ ਵਿੱਚ, ਮੁਰਸ਼ਿਦ ਦੇ ਵਿੱਚ ਕੋਈ ਨੁਕਸ ਨਹੀਂ। ਕਬੀਰ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮੈਂ ਚੂਕ। ਅੰਧੇ ਏਕ ਨ ਲਾਗਈ, ਜਿਉ ਬਾਂਸ ਬਜਾਈਐ ਫੂਕ। ਆਖਣ ਲੱਗੇ ਤੁਸੀਂ ਆਪਣੇ ਮਨ ਨੂੰ ਸੰਕੋਚ ਕੇ ਦੋ ਘੰਟੇ ਪਵਿੱਤਰ ਅਸਥਾਨ ਮਸੀਤ ਦੇ ਵਿੱਚ ਬੈਠ ਕੇ ਅੱਲਾਹੂ ਅੱਲਾਹੂ ਦਾ ਜਪ ਕਰਿਆ ਕਰੋ। ਕਹਿੰਦੇ ਚਾਲੀ ਦਿਨ ਆ ਕੇ ਬਾਅਦ ਵਿੱਚ ਮੈਨੂੰ ਆ ਕੇ ਦੱਸਣਾ ਵੀ ਤੁਹਾਡਾ ਕੀ ਹਾਲ ਹੈ। ਫਿਰ ਸਾਧ ਸੰਗਤ ਜੀ ਦੱਸਣ ਜੋਗਾ ਕੌਣ ਰਹਿੰਦਾ ਹੈ? ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ, ਰੰਗਿਆ ਗਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਹਰਗੋਬਿੰਦਪੁਰ ਸਾਹਿਬ ਮਹਾਂ ਵਿਖੇ ਮਹਾਰਾਜ ਜੀ ਨੇ ਉਸ ਸਥਾਨ ਤੇ ਜਿਸ ਵਕਤ ਚਿਣਵਾਈ ਕਰਵਾ ਰਹੇ ਸਨ, ਭਗਵਾਨ ਦਾਸ ਘੇਰੜ ਜਿਹੜਾ ਸੀ ਉਹ ਆਪਣਾ ਰੋਹਬ ਦਾਬ ਜਿਹੜਾ ਸੀ ਦੱਸਣ ਲੱਗਾ ਸਤਿਗੁਰਾਂ ਨੂੰ। ਪਰ ਸਾਧ ਸੰਗਤ ਜੀ, ਸਤਿਗੁਰਾਂ ਦਾ ਘਰ ਜਿਹੜਾ ਹੈ ਨਾ, ਜਿਹੜਾ ਤਾਂ ਚੜ੍ਹ ਕੇ ਆਉਂਦਾ ਹੈ ਝੜ ਜਾਂਦਾ ਹੈ, ਜਿਹੜਾ ਨਿਆਉਂਦਾ ਹੈ ਉਹ ਤਰ ਜਾਂਦਾ ਹੈ। ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ।
ਜਹਾਂਗੀਰ ਨੇ ਆਖਿਆ ਸੀ, ਮਹਾਰਾਜ ਜਿਵੇਂ ਮੇਰੇ ਤੇ ਕਿਰਪਾ ਰੱਖਦੇ ਰਹੇ ਹੋ, ਮੇਰੇ ਪੁੱਤਰ ਸ਼ਾਹਜਹਾਨ ਤੇ ਵੀ ਕਿਰਪਾ ਰੱਖਣੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਖਣ ਲੱਗੇ, ਜਹਾਂਗੀਰ, ਗੁਰੂ ਨਾਨਕ ਦਾ ਘਰ ਸ਼ੀਸ਼ੇ ਦੀ ਨਿਆਈ ਹੈ। ਜਿਹੋ ਜਿਹਾ ਕੋਈ ਮੂੰਹ ਲਾ ਲਿਆ ਕੇ ਆਵੇਗਾ ਨਾ, ਉਹੋ ਜਿਹਾ ਹੀ ਅੱਗੋਂ ਉਹਨੂੰ ਦਿਖਾਈ ਦੇਵੇਗਾ। ਸਤਿਗੁਰ ਦੇ ਘਰ ਦੇ ਵਿੱਚ ਜਿਹੜਾ ਇੱਕ ਪਾਪ ਕਰੇਗਾ, ਉਹਨੂੰ ਸੌ ਪਾਪਾਂ ਦਾ ਫਲ ਮਿਲੇਗਾ। ਸਤਿਗੁਰ ਦੇ ਘਰ ਦੇ ਵਿੱਚ ਜਿਹੜਾ ਇੱਕ ਵਾਰੀ ਵਾਹਿਗੁਰੂ ਜਪੇਗਾ, ਉਹਨੂੰ ਸੌ ਵਾਰੀ ਜਪੇ ਦਾ ਫਲ ਮਿਲੇਗਾ। ਉਹਦੀ ਸਾਰੀ ਮਾਲਾ ਪੂਰੀ ਹੋ ਗਈ, ਇੱਕੋ ਵਾਰੀ ਜਪਿਆ ਹੀ। ਇਹ ਸ਼ੀਸ਼ੇ ਦੀ ਨਿਆਈ ਹੈ, ਜਿਸ ਤਰ੍ਹਾਂ ਦੀ ਭਾਵਨਾ ਲੈ ਕੇ ਕੋਈ ਆਉਂਦਾ ਹੈ, ਉਸ ਤਰ੍ਹਾਂ ਦਾ ਹੀ ਫਲ ਮਿਲਦਾ ਹੈ। ਉਹਨੇ ਨਿਹੱਕ ਹੀ ਸਤਿਗੁਰਾਂ ਦੇ ਨਾਲ ਵੈਰ ਕਮਾਇਆ, ਜੰਗ ਯੁੱਧ ਹੁੰਦਾ ਹੈ। ਜਿਸ ਵਕਤ ਮਹਾਰਾਜ ਜੀ ਨਿਵਾਸ ਰੱਖ ਰਹੇ ਸਨ ਹਰਗੋਬਿੰਦਪੁਰ ਸਾਹਿਬ ਵਿਖੇ, ਇੱਕ ਸਾਧ ਸੰਗਤ ਜੀ ਨੰਦ ਲਾਲ ਸੋਹਣਾ ਨਾਮ ਦਾ ਪ੍ਰੇਮੀ ਹੈ, ਜਿਹੜਾ ਪੁੱਠੇ ਪੈਰੀਂ ਭੱਜਦਾ ਹੈ ਸਤਿਗੁਰਾਂ ਦੇ ਘੋੜੇ ਦੇ ਅੱਗੇ ਅੱਗੇ। ਦੇਖੋ ਸਾਧ ਸੰਗਤ ਜੀ, ਬੰਦੇ ਦੇ ਕੀਤਿਆਂ ਕੁਝ ਨਹੀਂ ਬਣਦਾ ਹੈ ਜਿੰਨਾ ਚਿਰ ਤੱਕ ਗੁਰੂ ਦੀ ਦ੍ਰਿਸ਼ਟੀ ਨਾ ਪੈ ਜਾਵੇ। ਗੁਰ ਕੇ ਚਰਨ ਜੀ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ। ਸਤਿਗੁਰ ਮਿਹਰ ਦੇ ਘਰ ਦੇ ਵਿੱਚ ਆ ਜਾਣ ਨਾ, ਕਿੱਡਾ ਵੱਡਾ ਸਮੁੰਦਰ ਹੈ, ਇੱਕ ਛਿਨ ਦੇ ਵਿੱਚ ਹੀ ਤਾਰ ਸਕਦੇ ਹਨ, ਪਾਰ ਲੰਘਾ ਸਕਦੇ ਹਨ। ਸਤਿਗੁਰ ਦੀ ਬੜੀ ਮਹਿਮਾ ਹੈ, ਪਰ ਸਤਿਗੁਰਾਂ ਦੇ ਵਿੱਚ ਭਾਵਨਾ ਹੋਵੇ, ਸਤਿਗੁਰਾਂ ਦੇ ਨਾਲ ਪਿਆਰ ਹੋਵੇ, ਸ਼ਰਧਾ ਹੋਵੇ, ਫੇਰ ਗੱਲ ਬਣਦੀ ਹੈ। ਸਤਿਗੁਰ ਜੀ ਮੁਕਤ ਦਾਤਾ ਹਨ। ਸਤਿਗੁਰ ਪਾਰਸ ਪਰਸਿਐ ਕੰਚਨ ਕਰੇ ਮਨੂਰ ਮਲੀਣਾ। ਕਹਿੰਦੇ ਬਾਕੀ ਸਾਰੀਆਂ ਧਾਤਾਂ ਨੂੰ ਪਾਰਸ ਸੋਨਾ ਬਣਾ ਦਿੰਦਾ ਹੈ, ਮਨੂਰ ਨੂੰ ਨਹੀਂ। ਪਰ ਕਹਿੰਦੇ ਸਤਿਗੁਰ ਐਸੇ ਪਾਰਸ ਹਨ, ਨਿਰਾ ਸੋਨਾ ਨਹੀਂ ਬਣਾਉਂਦੇ ਹਨ, ਪਾਰਸ ਹੀ ਬਣਾ ਦਿੰਦੇ ਹਨ। ਬਈ ਆਪ ਤਰੇ ਹੋ, ਹੁਣ ਹੋਰਨਾਂ ਨੂੰ ਵੀ ਤਾਰੋ, ਪਾਰਸ ਹੀ ਬਣਾ ਲੈਂਦੇ ਹਨ।